ਇਸ ਵੇਲੇ ਦੀ ਵੱਡੀ ਖਬਰ, ਮੰਤਰੀ ਕੁਲਦੀਪ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਹੈ। ਇਹ ਗੱਲ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ Bhagwant Maan ਦੀ ਕੈਬਨਿਟ ਦਾ ਵਿਸਤਾਰ ਹੋਇਆ ਅਤੇ ਅੱਜ ਇੱਕ ਮੰਤਰੀ ਸੰਜੀਵ ਅਰੋੜਾ, ਜਿਹੜੇ ਕਿ ਲੁਧਿਆਣਾ ਜਿਮਨੀ ਚੋਣ ਜਿੱਤ ਕੇ ਆਏ ਨੇ, ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾ ਚੁੱਕਿਆ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਇੱਕ ਮੰਤਰੀ, ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਇੱਕ ਮੰਤਰੀ ਕੁਲਦੀਪ ਧਾਲੀਵਾਲ ਦੀ ਜਿਹੜੀ ਹੈ ਉਹ ਛੁੱਟੀ ਇਸ ਐਨਆਰਆਈ ਵਿਭਾਗ ਦੇ ਵਿੱਚ ਹੋ ਚੁੱਕੀ ਹੈ, ਕੈਬਨਿਟ ਦੇ ਵਿੱਚੋਂ ਛੁੱਟੀ ਹੋ ਚੁੱਕੀ ਹੈ। ਪਤਾ ਲੱਗਿਆ ਕਿ ਅਸਤੀਫਾ ਜਿਹੜਾ ਉਹਨਾਂ ਤੋਂ ਲੈ ਲਿਆ ਗਿਆ। ਔਰ ਇਹ ਵੀ ਗੱਲ ਪਤਾ ਲੱਗ ਰਹੀ ਹੈ ਕਿ ਮੰਤਰੀ ਕੁਲਦੀਪ ਧਾਲੀਵਾਲ ਦਾ ਜਿਹੜਾ ਇੱਕੋ ਇੱਕ ਮਹਿਕਮਾ ਐਨਆਰਆਈ ਵਿਭਾਗ ਸੀਗਾ, ਉਹ ਸੂਤਰ ਦੱਸ ਰਹੇ ਨੇ ਕਿ ਸੰਜੀਵ ਅਰੋੜਾ ਨੂੰ ਜਿਹੜਾ ਉਹ ਦਿੱਤਾ ਜਾ ਚੁੱਕਿਆ। ਇਹ ਗੱਲ ਜਿਹੜੀ ਆ ਸਾਹਮਣੇ ਆ ਰਹੀ ਹੈਗੀ ਆ। ਔਰ ਇੰਡਸਟਰੀ ਵਿਭਾਗ ਜਿਹੜਾ ਕਿ ਤਰੁਣਪ੍ਰੀਤ ਸੋਹਨ ਦੇ ਕੋਲੇ ਸੀਗਾ, ਉਹ ਵੀ ਕਹਿੰਦੇ ਆ ਕਿ ਸੰਜੀਵ ਅਰੋੜਾ ਨੂੰ ਦਿੱਤਾ ਜਾ ਚੁੱਕਿਆ। ਹਾਲਾਂਕਿ ਇਹਦੀ ਅਧਿਕਾਰਕ ਪੁਸ਼ਟੀ ਜਿਹੜੀ ਆ, ਹਾਲਾਂਕਿ ਇਹਦੀ ਅਧਿਕਾਰਕ ਜਾਣਕਾਰੀ ਜਿਹੜੀ ਆ ਕੁਝ ਹੀ ਸਮੇਂ ਤੱਕ ਜਿਹੜੀ ਆ ਜਦੋਂ ਸਾਹਮਣੇ ਆ ਜਾਊ, ਜਦੋਂ ਕੈਬਨਿਟ ਮੰਤਰੀਆਂ ਦੀ ਇੱਕ ਲਿਸਟ ਵਿਭਾਗਾਂ ਦੇ ਸਮੇਤ ਜਿਹੜੀ ਆ ਉਹ ਸਾਹਮਣੇ ਆ ਜਾਊਗੀ। ਪਰ ਇੱਕ ਘੰਟਾ ਪਹਿਲਾਂ ਇੱਕ ਟਵੀਟ ਜਿਹੜਾ ਕਰ ਦਿੱਤਾ ਗਿਆ ਸੀਗਾ ਮੰਤਰੀ ਧਾਲੀਵਾਲ ਦੇ ਵੱਲੋਂ, ਜਿਹਦੇ ਵਿੱਚ ਲਿਖਿਆ ਕਿ ਆਪਣੇ ਪੰਜਾਬ ਦੇ ਲੋਕਾਂ ਦੀ ਭਲਾਈ ਦੇ ਲਈ ਮੇਰੀ ਮਿਹਨਤ ਜਾਰੀ ਰਹੇਗੀ। ਔਰ ਇਸ ਟਵੀਟ ਨੂੰ ਉਹਨਾਂ ਦੇ ਅਸਤੀਫੇ ਦੇ ਨਾਲ ਹੀ ਜੋੜ ਕੇ ਜਿਹੜਾ ਉਹ ਦੇਖਿਆ ਜਾ ਰਿਹਾ ਹੈਗਾ। ਮੰਤਰੀ ਧਾਲੀਵਾਲ ਜਿਹੜੇ ਕਿ ਜਦੋਂ ਤੋਂ ਸਰਕਾਰ ਬਣੀ ਆ ਉਦੋਂ ਤੋਂ ਮੰਤਰੀ ਜਿਹੜੇ ਆ ਉਹ ਬਣੇ ਹੋਏ ਸੀ ਪੰਜਾਬ ਸਰਕਾਰ ਦੇ ਅੰਦਰ, Bhagwant Maan ਸਰਕਾਰ ਦੇ ਅੰਦਰ, ਅਤੇ ਹੁਣ ਉਹਨਾਂ ਦਾ ਅਸਤੀਫਾ ਸੂਤਰ ਦੱਸਦੇ ਨੇ ਕਿ ਲੈ ਲਿਆ ਗਿਆ, ਕਿਉਂਕਿ ਅੱਜ Bhagwant Maan ਦੀ ਸਰਕਾਰ ਦਾ ਕੈਬਨਿਟ ਵਿਸਤਾਰ ਸੀਗਾ ਅਤੇ ਉਸ ਕੈਬਨਿਟ ਦੇ ਵਿੱਚ ਕਿਹਾ ਜਾ ਰਿਹਾ ਕਿ ਇੱਕ ਮੰਤਰੀ ਜਿਹੜਾ ਉਹ ਉਹਦੀ ਜਿਹੜੀ ਆ ਛੁੱਟੀ ਹੋਈ ਹੈਗੀ ਆ। ਤਾਂ ਦੱਸ ਦਈਏ ਕਿ ਕੁਲਦੀਪ ਧਾਲੀਵਾਲ ਉਹ ਮੰਤਰੀ ਜਿਹੜੇ ਆ ਉਹ ਦੱਸੇ ਜਾ ਰਹੇ ਹੈਗੇ ਨੇ। ਤਾਂ ਦੱਸ ਦਈਏ ਕਿ ਬਹੁਤ ਵੱਡੀ ਖਬਰ ਜਿਹੜੀ ਇੱਕ ਇਸ ਵਕਤ ਸੂਤਰਾਂ ਦੇ ਹਵਾਲੇ ਦੇ ਨਾਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੰਤਰੀ ਕੁਲਦੀਪ ਧਾਲੀਵਾਲ ਦੀ ਜਿਹੜੀ ਆ ਉਹ ਛੁੱਟੀ ਜਿਹੜੀ ਆ ਹੋਈ ਆ ਔਰ ਉਹਨਾਂ ਦਾ ਵਿਭਾਗ ਕਹਿੰਦੇ ਆ ਕਿ ਲੈ ਕੇ ਜਿਹੜੇ ਸੰਜੀਵ ਅਰੋੜਾ ਨੂੰ ਜਿਹੜਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਧਾਲੀਵਾਲ ਕੈਬਨਿਟ ਦੇ ਵਿੱਚੋਂ ਜਿਹੜੇ ਆ ਉਹ ਕੱਢ ਦਿੱਤੇ ਗਏ ਆ, ਉਹਨਾਂ ਦੇ ਕੋਲ ਇੱਕੋ ਇੱਕ ਵਿਭਾਗ ਜਿਹੜਾ ਸੀਗਾ। ਦੱਸ ਦਈਏ ਕਿ ਬਹੁਤ ਵੱਡੀ ਖਬਰ ਹੈ। ਔਰ ਹੋਰ ਕਿਹੜੇ-ਕਿਹੜੇ ਵਿਭਾਗ, ਕਿਹੜੇ-ਕਿਹੜੇ ਮੰਤਰੀਆਂ ਦੇ ਵਿਭਾਗ ਜਿਹੜੇ ਆ ਉਹ ਬਦਲੇ ਗਏ ਨੇ, ਕੁਝ ਹੀ ਦੇਰ ਤੱਕ ਉਹ ਜਿਹੜੀਆਂ ਗੱਲਾਂ, ਉਹ ਜਿਹੜੀਆਂ ਖਬਰਾਂ ਨੇ ਉਹ ਕੁਝ ਦੇਰ ਤੱਕ ਅਧਿਕਾਰਕ ਪੁਸ਼ਟੀ ਦੇ ਤੌਰ ਤੇ ਜਿਹੜੀ ਇੱਕ ਲਿਸਟ ਜਾਰੀ ਹੁੰਦੀ ਹੈ ਮੰਤਰੀਆਂ ਦੀ ਕਿ ਕਿਹੜੇ-ਕਿਹੜੇ ਮੰਤਰੀ ਦੇ ਕੋਲ ਕਿਹੜਾ-ਕਿਹੜਾ ਵਿਭਾਗ ਆਏਗਾ, ਉਹ ਵਿਭਾਗ ਦੀ ਲਿਸਟ ਦੇ ਵਿੱਚ ਸਾਫ਼ ਹੋ ਜਾਊਗਾ ਮੰਤਰੀ ਧਾਲੀਵਾਲ ਵਾਲੇ। ਪਰ ਸੂਤਰ ਸਾਡੇ ਜਿਹੜੇ ਅੰਦਰੋਂ ਇਹ ਖਬਰ ਦੇ ਰਹੇ ਨੇ ਕਿ ਮੰਤਰੀ ਧਾਲੀਵਾਲ ਸਾਹਿਬ ਨੂੰ ਆਊਟ ਕਰ ਦਿੱਤਾ ਗਿਆ। ਔਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਮੰਤਰੀ ਧਾਲੀਵਾਲ ਜਿਹੜੇ ਆ ਉਹ ਸਹੁੰ ਚੱਕ ਸਮਾਗਮ ਦੇ ਵਿੱਚ ਨਹੀਂ ਸਨ ਪਹੁੰਚੇ। ਔਰ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਤਕਰੀਬਨ ਤਕਰੀਬਨ ਜਿਹੜੇ ਸਾਰੇ ਮੰਤਰੀ ਜਿਹੜੇ ਹੈਗੇ ਆ ਉਹ ਸਹੁੰ ਚੱਕ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀਗੇ। ਤਾਂ ਤਕਰੀਬਨ ਇੱਕ ਦੋ ਮੰਤਰੀਆਂ ਨੂੰ ਛੱਡ ਕੇ ਸਾਰੇ ਮੰਤਰੀ ਜਿਹੜੇ ਆ ਉਹ ਪਹੁੰਚੇ ਹੋਏ ਸੀ। ਤਾਂ ਬਹੁਤ ਵੱਡੀ ਖਬਰ ਲੈ ਕੇ ਆ ਰਹੇ ਹਾਂ, ਬਹੁਤ ਵੱਡੀ ਖਬਰ ਲੈ ਕੇ ਆ ਰਹੇ ਹਾਂ ਕਿ ਮੰਤਰੀ ਕੁਲਦੀਪ ਧਾਲੀਵਾਲ ਨੂੰ ਕੱਢਿਆ ਗਿਆ ਮੰਤਰੀ ਮੰਡਲ ਦੇ ਵਿੱਚੋਂ ਔਰ ਮੰਤਰੀ ਧਾਲੀਵਾਲ ਦੀ ਜਿਹੜੀ ਆ ਉਹ ਛੁੱਟੀ ਹੋਈ ਹੈ। ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਮੰਤਰੀ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਹੈ। ਉਹਨਾਂ ਦਾ ਐਨ ਆਰ I ਵਿਭਾਗ ਉਹਨਾਂ ਤੋਂ ਅਸਤੀਫਾ ਲੈ ਕੇ ਜਿਹੜਾ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਦੱਸ ਦਈਏ ਕਿ ਬਹੁਤ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ ਕਿ ਐਨ ਆਰ I ਵਿਭਾਗ ਅਤੇ ਇੰਡਸਟਰੀ ਜਿਹੜਾ ਵਿਭਾਗ ਆ, ਜਿਹੜਾ ਤਰਨਪ੍ਰੀਤ ਸੌਂਦ ਕੋਲੇ ਸੀਗਾ, ਉਹ ਜਿਹੜਾ ਮਹਿਕਮਾ ਲੈ ਕੇ ਦੇ ਦਿੱਤਾ ਗਿਆ ਸੰਜੀਵ ਅਰੋੜਾ ਨੂੰ। ਹੋਰ ਕਿਹੜੇ-ਕਿਹੜੇ ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਰੱਦੋ ਬਦਲ ਹੋਈ ਹੈ, ਉਹ ਕੁਝ ਹੀ ਦੇਰ ਤੱਕ ਅਧਿਕਾਰਕ ਪੁਸ਼ਟੀ ਜਿਹੜੀ ਆ ਉਹ ਸਾਰਿਆਂ ਦੇ ਸਾਹਮਣੇ ਆ ਜਾਣੀ ਆ। ਇੱਕ ਲੈਟਰ ਜਿਹੜੀ ਆ, ਇੱਕ ਦਸਤਾਵੇਜ਼ ਜਿਹੜਾ ਹੁੰਦਾ ਪੂਰੇ ਮੰਤਰੀਆਂ ਦੇ ਵੇਰਵੇ ਦਾ ਕਿ ਕਿਹੜੇ ਮੰਤਰੀ ਦੇ ਕੋਲ ਕਿਹੜਾ ਵਿਭਾਗ ਜਾਊਗਾ, ਉਹਦੇ ਵਿੱਚ ਜਿਹੜਾ ਪਤਾ ਲੱਗ ਜਾਊਗਾ। ਪਰ ਬਹੁਤ ਵੱਡੀ ਖਬਰ ਹੈ ਕਿ ਮੰਤਰੀ ਕੁਲਦੀਪ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਚੁੱਕੀ ਹੈ, ਉਹਨਾਂ ਤੋਂ ਅਸਤੀਫਾ ਲਿਆ ਗਿਆ, ਇਹ ਵੀ ਗੱਲ ਦੱਸੀ ਜਾ ਰਹੀ ਹੈ। ਔਰ ਇਹ ਵੀ ਗੱਲ ਕਹੀ ਗਈ ਹੈ ਕਿ ਉਹਨਾਂ ਦਾ ਐਨ ਆਰ I ਵਿਭਾਗ ਲੈ ਕੇ ਸੰਜੀਵ ਅਰੋੜਾ ਨੂੰ ਜਿਹੜਾ ਉਹ ਦੇ ਦਿੱਤਾ ਗਿਆ। ਮੰਤਰੀ ਧਾਲੀਵਾਲ ਕੋਲੇ ਸਿਰਫ ਔਰ ਸਿਰਫ ਇੱਕੋ ਹੀ ਵਿਭਾਗ ਸੀਗਾ ਔਰ ਜਦੋਂ ਅੱਜ ਸਹੁੰ ਚੁੱਕ ਸਮਾਗਮ ਸੀ ਤਾਂ ਉਸ ਸਹੁੰ ਚੁੱਕ ਸਮਾਗਮ ਦੇ ਵਿੱਚ ਤਕਰੀਬਨ ਸਾਰੇ ਮੰਤਰੀ ਹਾਜ਼ਰ ਸੀ ਤੇ ਕੁਲਦੀਪ ਧਾਲੀਵਾਲ ਜਿਹੜੇ ਆ ਉਹ ਉੱਥੋਂ ਗੈਰ ਹਾਜ਼ਰ ਰਹੇ। ਇੱਕ ਅਮਨ ਅਰੋੜਾ ਜਿਹੜੇ ਆ, ਕਿਉਂਕਿ ਉਹਨਾਂ ਦੇ ਕਹਿੰਦੇ ਕਿ ਪਿਤਾ ਦੀ ਅੱਜ ਬਰਸੀ ਸੀ, ਇੱਕ ਉਹ ਹੈ ਨਹੀਂ ਸੀ, ਕੁਲਦੀਪ ਧਾਲੀਵਾਲ ਗੈਰ ਹਾਜ਼ਰ ਰਹੇ ਆ। ਕੁਲਦੀਪ ਧਾਲੀਵਾਲ ਦਾ ਕੁਝ ਸਮਾਂ ਪਹਿਲਾਂ ਇੱਕ ਟਵੀਟ ਵੀ ਆ ਜਾਂਦਾ ਜਿਹਦੇ ਵਿੱਚ ਉਹ ਲਿਖਦੇ ਨੇ ਕਿ ਪੰਜਾਬ ਦੇ ਲੋਕਾਂ ਦੀ ਭਲਾਈ ਦੇ ਲਈ ਮੇਰੀ ਮਿਹਨਤ ਜਾਰੀ ਰਹੂਗੀ। ਇਸ ਚੀਜ਼ ਨੂੰ ਵੀ ਅਸਤੀਫੇ ਦੇ ਨਾਲ ਜੋੜ ਕੇ ਦੇਖਿਆ ਗਿਆ ਤਾਂ ਮੰਤਰੀ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਜਿਹੜੀ ਹੈ ਉਹ ਹੋਈ ਹੈ। ਇੱਕ ਮੰਤਰੀ ਜਿਹੜਾ ਨਵਾਂ ਅੱਜ ਸੰਜੀਵ ਅਰੋੜਾ ਨੂੰ ਬਣਾਇਆ ਗਿਆ ਔਰ ਸੋਲਾਂ ਮੰਤਰੀ ਜਿਹੜੇ ਉਹ ਟੋਟਲ ਹੋਏ ਨੇ। ਦੋ ਮੰਤਰੀਆਂ ਦੀ ਕੁਰਸੀ ਹਾਲੇ ਵੀ ਜਿਹੜੀ ਆ ਉਹ ਖਾਲੀ ਪੰਜਾਬ ਕੈਬਨਿਟ ਦੇ ਵਿੱਚ ਪਈ ਹੋਈ ਹੈਗੀ ਆ। ਤਾਂ ਬਹੁਤ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੰਤਰੀ ਕੁਲਦੀਪ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਜਿਹੜੀ ਆ ਉਹ ਛੁੱਟੀ ਹੋਈ ਹੈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਮੰਤਰੀ ਧਾਲੀਵਾਲ ਜਿਹੜੇ ਆ ਉਹਨਾਂ ਦੇ ਕੋਲ ਪੰਚਾਇਤੀ ਵਿਭਾਗ ਵੀ ਸੀਗਾ, ਉਹ ਵੀ ਉਹਨਾਂ ਤੋਂ ਜਿਹੜਾ ਉਹ ਵਾਪਸ ਲੈ ਲਿਆ ਗਿਆ ਸੀਗਾ। ਜਦੋਂ ਮੰਤਰੀ ਧਾਲੀਵਾਲ ਕਾਫੀ ਲੰਬਾ ਸਮਾਂ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਨਜਾਇਜ਼ ਕਬਜ਼ਿਆਂ ਦੀਆਂ ਜ਼ਮੀਨਾਂ ਛਡਾਉਂਦੇ ਦਿਖੇ ਸੀਗੇ, ਤਾਂ ਉਹ ਵੀ ਵਿਭਾਗ ਉਹਨਾਂ ਤੋਂ ਜਿਹੜਾ ਉਹ ਵਾਪਸ ਲੈ ਲਿਆ ਗਿਆ ਸੀ। ਇੱਕ ਦੋ ਵਿਭਾਗ ਉਹਨਾਂ ਦੇ ਕੋਲ ਹੋਰ ਸੀਗੇ, ਉਹ ਵੀ ਵਿਭਾਗ ਵਾਪਸ ਲੈ ਲਏ ਗਏ ਸੀ ਤੇ ਮੰਤਰੀ ਧਾਲੀਵਾਲ ਦੇ ਕੋਲ ਇੱਕ ਐਨ ਆਰ I ਵਿਭਾਗ ਤੇ ਇੱਕ ਹੋਰ ਵਿਭਾਗ ਜਿਹੜਾ ਰਹਿ ਗਿਆ ਸੀ, ਜਿਸ ਤੋਂ ਬਾਅਦ ਮੰਤਰੀ ਧਾਲੀਵਾਲ ਕਾਫੀ ਜ਼ਿਆਦਾ ਜਿਹੜੇ ਆ ਉਹ ਟਰੋਲ ਹੋਏ ਸੀਗੇ, ਕਿਉਂਕਿ ਉਸ ਵਿਭਾਗ ਦਾ ਨਾ ਕੋਈ ਦਫ਼ਤਰ ਸੀ ਨਾ ਕੁਝ ਹੋਰ ਸੀ, ਤਾਂ ਇਸ ਕਰਕੇ ਉਹ ਕਾਫੀ ਜ਼ਿਆਦਾ ਜਿਹੜੇ ਆ ਉਹ ਟਰੋਲ ਵੀ ਹੋਏ ਸੀਗੇ। ਪਰ ਹੁਣ ਮੰਤਰੀ ਧਾਲੀਵਾਲ ਦਾ ਜਿਹੜਾ ਇੱਕੋ ਇੱਕ ਮਹਿਕਮਾ ਐਨ ਆਰ I ਵਿਭਾਗ ਸੀਗਾ, ਉਸ ਤੋਂ ਵੀ ਜਿਹੜਾ ਅਸਤੀਫਾ ਲੈ ਲਿਆ ਗਿਆ ਅਤੇ ਉਹਨਾਂ ਨੂੰ ਅਸਤੀਫਾ ਲੈ ਕੇ ਤਾਂ ਦੱਸ ਦਈਏ ਕਿ ਐਨ ਆਰ I ਵਿਭਾਗ ਜਿਹੜਾ ਹੈਗਾ, ਸੂਤਰ ਦੱਸ ਰਹੇ ਨੇ ਕਿ ਸੰਜੀਵ ਅਰੋੜਾ ਨੂੰ ਦਿੱਤਾ ਗਿਆ। ਤੇ ਹੋਰ ਕਿਹੜੇ-ਕਿਹੜੇ ਮੰਤਰੀਆਂ ਦੀ ਰੱਦੋ ਬਦਲ ਹੋਈ ਹੈ, ਕੁਝ ਹੀ ਦੇਰ ਤੱਕ ਅਸੀਂ ਉਹ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਪਣੇ ਦਰਸ਼ਕਾਂ ਨੂੰ ਜਿਹੜਾ ਉਹ ਦੱਸ ਦਿਆਂਗੇ, ਕਿਉਂਕਿ ਕਿਉਂਕਿ ਕੁਝ ਹੀ ਦੇਰ ਤੱਕ ਜਿਹੜਾ ਹੈਗਾ ਇੱਕ ਅਫੀਸ਼ੀਅਲੀ ਡਾਕੂਮੈਂਟ, ਅਫੀਸ਼ੀਅਲੀ ਇੱਕ ਲਿਸਟ ਜਿਹੜੀ ਹੈ ਕਿ ਕਿਹੜੇ ਮੰਤਰੀ ਦੇ ਕੋਲ ਕਿਹੜਾ ਵਿਭਾਗ ਹੈਗਾ, ਉਹ ਜਿਹੜੀ ਆ ਸਾਹਮਣੇ ਆ ਜਾਵੇਗੀ। ਜਿਵੇਂ ਹੀ ਉਹ ਜਿਹੜੀ ਆ ਉਹ ਸਾਹਮਣੇ ਆ ਜਾਂਦੀ ਹੈ ਤਾਂ ਉਹ ਜਿਹੜੀ ਚੀਜ਼ ਜਿਹੜੀ ਹੈ ਉਹ ਤੁਹਾਡੇ ਦਰਸ਼ਕਾਂ ਤੱਕ ਜ਼ਰੂਰ ਲੈ ਕੇ ਆਵਾਂਗੇ ਕਿ ਕਿਹੜੇ ਮੰਤਰੀ ਦੇ ਕੋਲ ਕਿਹੜਾ ਮਹਿਕਮਾ, ਕਿਹੜੇ ਮੰਤਰੀ ਤੋਂ ਮਹਿਕਮਾ ਲੈ ਕੇ ਕਿਹੜੇ ਮੰਤਰੀ ਨੂੰ ਦਿੱਤਾ ਗਿਆ, ਕਿਉਂਕਿ ਰੱਦੋ ਬਦਲ ਦੀਆਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਸੀਗੀਆਂ ਕਿ ਸਿਰਫ ਤਰੁਣਪ੍ਰੀਤ ਸੌਂਦ ਤੋਂ ਇੰਡਸਟਰੀ ਵਿਭਾਗ ਲੈ ਕੇ ਔਰ ਕੁਲਦੀਪ ਧਾਲੀਵਾਲ ਤੋਂ ਐਨ ਆਰ I ਵਿਭਾਗ ਲੈ ਕੇ ਹੀ ਸੰਜੀਵ ਅਰੋੜਾ ਨੂੰ ਦਿੱਤਾ ਗਿਆ ਜਾਂ ਫਿਰ ਹੋਰ ਮੰਤਰੀਆਂ ਦੇ ਵੀ ਵਿਭਾਗ ਜਿਹੜੇ ਆ ਉਹ ਬਦਲੇ ਗਏ ਆ। ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ, ਕਿਉਂਕਿ ਚਰਚਾਵਾਂ ਸੀਗੀਆਂ ਕਿ ਕਈ ਤਰੀਕੇ ਦੇ ਜਿਹੜੇ ਆ ਉਹ ਮਹਿਕਮੇ ਜਿਹੜੇ ਆ ਉਹ ਮੰਗ ਰਹੇ ਸੀਗੇ ਸੰਜੀਵ ਅਰੋੜਾ, ਪਰ ਕਹਿੰਦੇ ਆ ਕਿ ਕਈ ਮਹਿਕਮਿਆਂ ਦੇ ਉੱਪਰ ਪੇਚ ਫਸ ਗਿਆ ਸੀ, ਜਿਸ ਕਾਰਨ ਥੋੜਾ ਮੰਤਰੀ ਮੰਡਲ ਦੀਆਂ ਲਿਸਟ ਜਿਹੜੀ ਆ ਉਹ ਕਹਿੰਦੇ ਲੇਟ ਹੋਈ ਹੈ। ਇਸ ਕਰਕੇ ਵੀ ਇਹ ਜਿਹੜੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਤਾਂ ਵੱਡੀ ਖਬਰ ਹੈ ਕਿ ਮੰਤਰੀ ਧਾਲੀਵਾਲ ਦੀ ਛੁੱਟੀ ਹੋਈ ਹੈ, ਕੈਬਨਿਟ ਚੋਂ ਕੱਢਿਆ ਗਿਆ ਸੰਜੀਵ ਅਰੋੜਾ ਨੂੰ ਉਹਨਾਂ ਵਾਲਾ ਜਿਹੜਾ ਵਿਭਾਗ ਐਨ ਆਰ I ਵਿਭਾਗ ਹੈ ਉਹ ਜਿਹੜਾ ਉਹ ਦੇ ਦਿੱਤਾ ਗਿਆ। ਤਾਂ ਮੰਤਰੀ ਧਾਲੀਵਾਲ ਜਿਹੜੇ ਕਿ ਜਦੋਂ ਤੋਂ ਸਰਕਾਰ ਬਣੀ ਆ ਉਦੋਂ ਤੋਂ ਜਿਹੜੇ ਐਨ ਆਰ I, ਮਾਫ ਕਰਨਾ ਕਿ ਮੰਤਰੀ ਬਣੇ ਹੋਏ ਸੀਗੇ ਇਸ ਕੈਬਨਿਟ ਦੇ ਵਿੱਚ ਔਰ ਬਹੁਤ ਸਾਰੀ ਚਰਚਾ ਦੇ ਵਿੱਚ ਵੀ ਰਹੇ ਸੀਗੇ ਜਦੋਂ ਉਹ ਨਜਾਇਜ਼ ਕਬਜ਼ੇ ਜਿਹੜੇ ਉਹ ਛੁਡਵਾ ਰਹੇ ਸੀ, ਤਾਂ ਉਦੋਂ ਤੋਂ ਕੁਲਦੀਪ ਧਾਲੀਵਾਲ ਜਿਹੜੇ ਉਹ ਖਾਸੇ ਚਰਚਾ ਦੇ ਵਿੱਚ ਆਏ ਹੋਏ ਸੀਗੇ। ਤੇ ਉਸ ਤੋਂ ਬਾਅਦ ਹੁਣ ਮੰਤਰੀ ਧਾਲੀਵਾਲ ਨੂੰ ਜਿਹੜਾ ਇੱਕੋ ਇੱਕ ਮਹਿਕਮਾ ਐਨ ਆਰ I ਵਿਭਾਗ ਸੀਗਾ, ਤਾਂ ਉਸ ਉਸ ਵਿਭਾਗ ਨੂੰ ਵੀ ਵਾਪਸ ਲੈ ਕੇ ਕੁਲਦੀਪ ਧਾਲੀਵਾਲ ਤੋਂ ਸੰਜੀਵ ਅਰੋੜਾ ਨੂੰ ਜਿਹੜਾ ਉਹ ਦੇ ਦਿੱਤਾ ਗਿਆ ਔਰ ਉਹਨਾਂ ਦੀ ਜਿਹੜੀ ਆ ਉਹ ਛੁੱਟੀ ਕਰ ਦਿੱਤੀ ਗਈ ਹੈ। ਤਾਂ ਵੱਡੀ ਖਬਰ ਹੈ ਇਸ ਵੇਲੇ ਦੀ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਜਿਹੜੀ ਆ ਉਹ ਛੁੱਟੀ ਹੋਈ ਹੈ। ਉਹਨਾਂ ਨੂੰ ਕੈਬਨਿਟ ਦੇ ਵਿੱਚੋਂ ਜਿਹੜਾ ਉਹ ਬਾਹਰ ਦਾ ਰਸਤਾ ਜਿਹੜਾ ਉਹ ਦਿਖਾਇਆ ਗਿਆ, ਅਸਤੀਫਾ ਜਿਹੜਾ ਉਹ ਲੈ ਲਿਆ ਗਿਆ, ਸੂਤਰ ਦੱਸਦੇ ਨੇ। ਔਰ ਕਿਸੇ ਵੀ ਵੇਲੇ ਜਿਹੜੀ ਆ ਉਹ ਮੰਤਰੀਆਂ ਦੀ ਜਿਹੜੀ ਆ ਲਿਸਟ ਨਵਿਆਂ ਦੀ ਉਹ ਜਾਰੀ ਜਿਹੜੀ ਆ ਉਹ ਹੋ ਜਾਣੀ ਹੈ, ਕਿਉਂਕਿ ਇੱਕ ਅਫੀਸ਼ੀਅਲੀ ਡਾਕੂਮੈਂਟ ਆਉਂਦਾ ਜਿਹਦੇ ਵਿੱਚ ਪਤਾ ਲੱਗਦਾ ਕਿ ਕਿਹੜਾ ਮੰਤਰੀ ਕਿ ਜਿਹੜਾ ਹੈਗਾ ਉਹ ਕਿਸ ਵਿਭਾਗ ਦਾ ਜਿਹੜਾ ਉਹ ਮੰਤਰੀ ਰਹੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਜਿਹੜੀ ਆ ਉਹ ਛੁੱਟੀ ਹੋਈ ਹੈ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ।